ਮੇਰੇ ਮਾਲਕ 50 ਸਾਲ ਦੇ ਬੁੱਢੇ ਨੇਕ ਦਿਲ ਇਨਸਾਨ ਸੀ। ਰੋਜ਼ ਮੈਨੂੰ 200 ਰੁਪਈਆ ਦਿੰਦੇ ਤੇ ਕਹਿੰਦੇ, ਮੇਰੇ ਗੋਡਿਆਂ ਦੀ ਮਾਲਿਸ਼ ਕਰ ਦੇ। ਮੈਂ ਖੁਸ਼ੀ-ਖੁਸ਼ੀ ਇਹ ਕੰਮ ਕਰ ਦਿੰਦੀ। ਇੱਕ ਦਿਨ ਜਦੋਂ ਮੈਂ ਮਾਲਕ ਦੇ ਕਮਰੇ ਵਿੱਚ ਗਈ ਤਾਂ ਉਹਨਾਂ ਨੇ ਦਰਵਾਜ਼ਾ ਬੰਦ ਕਰ ਦਿੱਤਾ ਤੇ ਮੈਨੂੰ 10,000 ਰੁਪਈਆ ਦੇ ਕੇ ਕਿਹਾ ਕਿ ਅੱਜ ਮੇਰੇ ਸਾਰੇ ਸਰੀਰ 'ਚ ਦਰਦ ਆ, ਮੇਰੇ ਸਰੀਰ ਦੀ ਮਾਲਿਸ਼ ਕਰ ਦੇ। ਮੈਂ ਸੋਚਿਆ ਕਿ ਬੁੱਢਾ ਇਨਸਾਨ ਆ, ਮਾਲਿਸ਼ ਕਰ ਦਿੰਨੀ ਆਂ। ਪਰ ਜਿੱਦਾਂ ਹੀ। ਮੇਰਾ ਨਾਮ ਸ਼ਗੁਨ ਆ ਤੇ ਮੈਂ ਇੱਕ ਬਹੁਤ ਹੀ ਗਰੀਬ ਘਰ ਦੀ ਕੁੜੀ ਹਾਂ। ਮੈਂ ਜ਼ਿੰਦਗੀ ਵਿੱਚ ਕੁਝ ਕਰਨਾ ਚਾਹੁੰਦੀ ਸੀ ਤਾਂ ਜੋ ਸਾਡੇ ਘਰ ਦੀ ਆਰਥਿਕ ਹਾਲਤ ਸੁਧਰ ਸਕੇ। ਮੇਰੇ ਦੋ ਭਰਾ ਹਨ ਤੇ ਮੇਰੇ ਤੋਂ ਵੱਡੇ ਹਨ। ਮੇਰੇ ਮੰਮੀ ਪਾਪਾ ਮਜ਼ਦੂਰੀ ਕਰਕੇ ਕਿਸੇ ਤਰੀਕੇ ਨਾਲ ਸਾਡਾ ਢਿੱਡ ਪਾਲਦੇ ਹਨ ਤੇ ਬਹੁਤ ਹੀ ਘੱਟ ਉਮਰ ਵਿੱਚ ਮੇਰਾ ਭਰਾ ਕੰਮ ਕਰਨ ਲੱਗੇ ਸੀ। ਮੈਨੂੰ ਸਕੂਲ ਜਾਣ ਦਾ ਬਹੁਤ ਸ਼ੌਕ ਸੀ, ਪਰ ਪੰਜਵੀਂ ਤੱਕ ਪੜ੍ਹਾਈ ਕਰਨ ਤੋਂ ਬਾਅਦ ਮੈਂ ਪੜ੍ਹਾਈ ਛੱਡ ਦਿੱਤੀ, ਕਿਉਂਕਿ ਮੇਰੀ ਮਾਂ ਨੇ ਮੇਰੇ ਸਕੂਲ ਤੋਂ ਨਾਂ ਕਟਵਾ ਦਿੱਤਾ। ਮੈਂ ਮਾਂ ਨੂੰ ਕਿਹਾ ਸੀ ਕਿ ਜੇਕਰ ਮੈਂ ਪੜ੍ਹ ਲਿਖ ਜਾਵਾਂਗੀ ਤਾਂ ਸਾਡੀ ਹਾਲਤ ਸੁਧਰ ਸਕਦੀ ਆ, ਪਰ ਮੇਰੀ ਮਾਂ ਨੇ ਇੱਕ ਨਾ ਸੁਣੀ ਤੇ 12 ਸਾਲ ਦੀ ਉਮਰ ਵਿੱਚ ਉਹਨਾਂ ਨੇ ਮੈਨੂੰ ਘਰ 'ਚ ਕੰਮ ਕਰਨ ਲਾ ਦਿੱਤਾ। ਮੈਂ ਜਵਾਨ ਹੋ ਰਹੀ ਸੀ ਤੇ ਮੇਰੇ ਮਾਲਕ ਦੇ ਘਰ 50 ਸਾਲ ਦੇ ਬੁੱਢੇ ਮਾਲਕ ਦੀਨਾ ਰਾਮ ਆਪਣੇ ਪੁੱਤ ਤੇ ਪੋਤਿਆਂ ਨਾਲ ਰਹਿੰਦੇ ਸੀ। ਉਹਨਾਂ ਦਾ ਪੋਤਾ 14 ਸਾਲਾਂ ਦਾ ਸੀ, ਉਸ ਦਾ ਨਾਮ ਰਵੀ ਸੀ। ਰਵੀ ਮੇਰੇ ਤੋਂ ਬਸ 2 ਸਾਲ ਵੱਡਾ ਸੀ। ਕਦੇ-ਕਦੇ ਮੇਰੇ ਨਾਲ ਗੱਲ ਕਰਦੇ ਤਾਂ ਰਵੀ ਦੀ ਮਾਂ ਗੁੱਸੇ ਹੋ ਜਾਂਦੀ ਤੇ ਕਹਿੰਦੀ ਕਿ ਇਹ ਤਾਂ ਕੰਮ ਵਾਲੀ ਆ ਰਵੀ, ਤੂੰ ਇਹਦੇ ਤੋਂ ਦੂਰ ਰਿਹਾ ਕਰ। ਪਰ ਫਿਰ ਵੀ ਜਦੋਂ ਵੀ ਮੌਕਾ ਮਿਲਦਾ, ਰਵੀ ਮੇਰੇ ਨਾਲ ਗੱਲ ਕਰਦਾ। ਉਸਨੇ ਮੈਨੂੰ ਪੁੱਛਿਆ ਸੀ ਕਿ ਤੂੰ ਇੰਨੀ ਘੱਟ ਉਮਰ ਵਿੱਚ ਪੜ੍ਹਾਈ ਛੱਡ ਕੇ ਸਾਡੇ ਘਰ ਵਿੱਚ ਕੰਮ ਕਰਨ ਕਿਉਂ ਆਉਂਦੀ ਆਂ? ਮੈਂ ਕਿਹਾ ਕਿ ਅਸੀਂ ਬਹੁਤ ਗਰੀਬ ਆਂ, ਮੇਰੀ ਮਾਂ ਨੇ ਮੈਨੂੰ ਇੱਥੇ ਕੰਮ 'ਤੇ ਲਾ ਦਿੱਤਾ। ਮੇਰਾ ਕੰਮ ਮੇਰਾ ਮਾਲਕ ਦੀਨਾ ਰਾਮ ਦੀ ਸੇਵਾ ਕਰਨਾ ਸੀ। ਮੈਂ ਸਾਰਾ ਦਿਨ ਘਰ ਵਿੱਚ ਹੀ ਰਹਿੰਦੀ ਤੇ ਮਾਲਕ ਦੀ ਸੇਵਾ ਕਰਦੀ। ਮੇਰੇ ਮਾਲਕ 70 ਸਾਲ ਦੇ ਸੀ, ਪਰ ਦੇਖਣ ਵਿੱਚ 50-55 ਸਾਲ ਦੇ ਲੱਗਦੇ ਸੀ। ਉਹਨਾਂ ਦਾ ਸਰੀਰ ਹੱਟਾ-ਕੱਟਾ ਸੀ। 2 ਸਾਲ ਤਾਂ ਸਭ ਕੁਝ ਠੀਕ ਰਿਹਾ, ਪਰ ਹੁਣ ਮੈਂ ਜਵਾਨ ਹੋਣ ਲੱਗੀ, ਮੇਰਾ ਸਰੀਰ ਸੋਹਣਾ ਹੋਣ ਲੱਗਿਆ ਤੇ ਮੇਰੇ ਅੰਦਰ ਜਵਾਨੀ ਭਰ ਗਈ। ਰਵੀ ਵੀ ਹੁਣ ਵੱਡਾ ਹੋ ਚੁੱਕਿਆ ਸੀ ਤੇ ਜਦੋਂ ਵੀ ਮੌਕਾ ਮਿਲਦਾ ਮੇਰੇ ਨਾਲ ਗੱਲ ਕਰਦਾ, ਪਰ ਉਸ ਦੀ ਮਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਿ ਅਸੀਂ ਦੋਵੇਂ ਆਪਸ 'ਚ ਗੱਲਾਂ ਕਰੀਏ। ਜੇਕਰ ਉਹ ਦੇਖ ਲੈਂਦੀ ਤਾਂ ਮੈਨੂੰ ਬਹੁਤ ਡਰਾਉਂਦੀ ਸੀ। ਇੱਕ ਦਿਨ ਮੈਨੂੰ ਮੇਰੇ ਮਾਲਕ ਨੇ ਆਪਣੇ ਕਮਰੇ 'ਚ ਬੁਲਾਇਆ ਤੇ ਕਿਹਾ, ਪੁੱਤ, ਮੇਰੇ ਗੋਡਿਆਂ 'ਚ ਅੱਜ ਬਹੁਤ ਦਰਦ ਆ। ਉਹਨਾਂ ਨੇ ਮੈਨੂੰ 200 ਰੁਪਈਆ ਦਿੱਤਾ ਤੇ ਕਿਹਾ ਕਿ ਮੇਰੇ ਗੋਡਿਆਂ ਦੀ ਚੰਗੀ ਤਰ੍ਹਾਂ ਮਾਲਿਸ਼ ਕਰ ਦੇਵੇ। ਮੈਂ ਬਹੁਤ ਖੁਸ਼ ਹੋ ਗਈ, ਕਿਉਂਕਿ ਇਹ ਪੈਸੇ ਸਾਡੇ ਲਈ ਬਹੁਤ ਮਾਇਨੇ ਰੱਖਦੇ ਸੀ। ਸਾਰਾ ਦਿਨ ਮਾਲਕ ਦੇ ਘਰ ਰਹਿਣ ਤੋਂ ਬਾਅਦ ਮੇਰੀ ਤਨਖਾਹ 8000 ਰੁਪਈਆ ਸੀ। ਮੈਂ ਮਾਲਕ ਦੀ ਸੇਵਾ ਦੇ ਨਾਲ-ਨਾਲ ਘਰ ਦਾ ਛੋਟਾ-ਮੋਟਾ ਕੰਮ ਵੀ ਕਰ ਦਿੰਦੀ ਸੀ, ਪਰ ਅੱਜ ਤੱਕ ਮੈਨੂੰ ਕੋਈ ਐਕਸਟਰਾ ਪੈਸੇ ਨਹੀਂ ਮਿਲੇ ਸੀ। ਪਹਿਲੀ ਵਾਰ ਮੈਨੂੰ ਐਕਸਟਰਾ ਪੈਸੇ ਮਿਲੇ ਤਾਂ ਮੈਂ ਸਾਰੇ ਪੈਸੇ ਆਪਣੀ ਮਾਂ ਨੂੰ ਦੇ ਦਿੰਦੀ। ਮੈਂ ਤੇਲ ਲਿਆ ਤੇ ਦੀਨਾ ਰਾਮ ਮਾਲਕ ਨੇ ਆਪਣੀ ਧੋਤੀ ਉੱਪਰ ਚੁੱਕ ਲਈ। ਮੈਨੂੰ ਉਹ ਬਹੁਤ ਹੀ ਅਜੀਬ ਲੱਗਾ, ਪਰ ਉਹ ਤਾਂ ਬਜ਼ੁਰਗ ਇਨਸਾਨ ਸੀ। ਮੈਂ ਪੋਲੇ-ਪੋਲੇ ਹੱਥਾਂ ਨਾਲ ਉਹਨਾਂ ਦੇ ਗੋਡਿਆਂ ਦੀ ਮਾਲਿਸ਼ ਕਰਨ ਲੱਗੀ।
ਉਹ ਅੱਖਾਂ ਬੰਦ ਕਰਕੇ ਆਰਾਮ ਨਾਲ ਪੈ ਗਏ। ਕਰੀਬ ਇੱਕ ਘੰਟੇ ਤੱਕ ਮੈਂ ਉਹਨਾਂ ਦੀ ਮਾਲਿਸ਼ ਕੀਤੀ। ਉਸ ਤੋਂ ਬਾਅਦ ਉੱਥੋਂ ਘਰ ਆ ਗਈ। ਅਗਲੇ ਦਿਨ ਮੈਂ ਕੰਮ 'ਤੇ ਗਈ ਤਾਂ ਸ਼ਾਮ ਤੋਂ ਬਾਅਦ ਫਿਰ ਦੁਬਾਰਾ ਦੀਨਾ ਰਾਮ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਕੱਲ੍ਹ ਦੀ ਤਰ੍ਹਾਂ ਅੱਜ ਵੀ ਮੇਰੇ ਗੋਡਿਆਂ ਦੀ ਮਾਲਿਸ਼ ਕਰ ਦੇ ਤੇ ਮੈਨੂੰ 200 ਰੁਪਈਏ ਦੇ ਦਿੱਤੇ। ਹੁਣ ਇੱਦਾਂ ਰੋਜ਼-ਰੋਜ਼ ਹੋਣ ਲੱਗਿਆ। ਰੋਜ਼ ਹੀ ਮੈਨੂੰ ਐਕਸਟਰਾ ਪੈਸੇ ਮਿਲਦੇ ਤੇ ਮੇਰੇ ਤੋਂ ਇਹ ਕੰਮ ਕਰਵਾਉਂਦੇ। ਪਰ ਇੱਕ ਦਿਨ ਕੁਝ ਅਜਿਹਾ ਹੋਇਆ ਕਿ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਡਰ ਦੇ ਮਾਰੇ ਕੰਬਣ ਲੱਗੀ ਤੇ ਮੇਰੀ ਜਾਨ ਨਿਕਲ ਗਈ। ਮੈਂ ਜੋ ਦੇਖਿਆ ਸੀ, ਮੈਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਆ ਰਿਹਾ ਸੀ। ਮੈਂ ਸਿਰਫ਼ 14 ਸਾਲ ਦੀ ਸੀ ਤਾਂ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਉਸ ਦਿਨ ਮਾਲਕ ਨੇ ਮੈਨੂੰ ਕਿਹਾ ਕਿ ਮੇਰੇ ਗੋਡਿਆਂ ਤੇ ਪੈਰਾਂ ਦੀ ਚੰਗੀ ਤਰ੍ਹਾਂ ਮਾਲਿਸ਼ ਕਰ ਦੇ। ਖੈਰ, ਹੁਣ ਮੇਰੇ ਦਿਮਾਗ ਵਿੱਚ ਕਈ ਗੱਲਾਂ ਆਉਣ ਲੱਗੀਆਂ ਕਿ ਕੋਈ ਵੀ ਇਨਸਾਨ ਸਿਰਫ਼ ਗੋਡਿਆਂ ਦੀ ਮਾਲਿਸ਼ ਦੇ ਲਈ ਇੰਨੇ ਪੈਸੇ ਕਿਉਂ ਦੇਵੇਗਾ? ਜ਼ਰੂਰ ਇਸ ਵਿੱਚ ਉਸਦਾ ਕੋਈ ਗਲਤ ਮਕਸਦ ਛੁਪਿਆ ਹੋਇਆ। ਦੀਨਾ ਰਾਮ ਮੇਰੇ ਵੱਲ ਦੇਖਣ ਲੱਗਿਆ, ਸ਼ਾਇਦ ਉਹ ਮੇਰਾ ਰਿਐਕਸ਼ਨ ਨੋਟ ਕਰ ਰਿਹਾ ਸੀ। ਉਸ ਸਮੇਂ ਮੈਂ ਬਹੁਤ ਜ਼ਿਆਦਾ ਘਬਰਾ ਗਈ। ਮੇਰਾ ਦਿਲ ਕਰ ਰਿਹਾ ਸੀ ਕਿ ਉੱਥੋਂ ਹੁਣੇ ਹੀ ਭੱਜ ਜਾਵਾਂ, ਪਰ ਮਜਬੂਰੀ ਵਿੱਚ ਉਸ ਦਿਨ ਮੈਂ ਉਸਦੇ ਗੋਡਿਆਂ ਤੇ ਪੈਰਾਂ ਦੀ ਮਾਲਿਸ਼ ਕੀਤੀ। ਪਰ ਉਹਨਾਂ ਨੇ ਜਿਸ ਤਰ੍ਹਾਂ ਆਪਣੀ ਧੋਤੀ ਨੂੰ ਉੱਪਰ ਚੱਕਿਆ, ਮੈਨੂੰ ਬਹੁਤ ਹੀ ਗੰਦਾ ਲੱਗ ਰਿਹਾ ਸੀ। ਉਹ ਅਜੀਬ-ਗਰੀਬ ਆਵਾਜ਼ਾਂ ਕਰਦੇ ਰਹੇ। ਕਿਸੇ ਤਰੀਕੇ ਨਾਲ ਇੱਕ ਘੰਟਾ ਕੱਢਣ ਤੋਂ ਬਾਅਦ ਮੈਂ ਪਸੀਨੋ-ਪਸੀਨੀ ਹੋ ਗਈ ਤੇ ਭੱਜਦੇ ਹੋਏ ਆਪਣੇ ਘਰ ਚਲੀ ਗਈ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੈਂ ਹੁਣ ਇਹ ਕੰਮ ਨਹੀਂ ਕਰਨਾ ਚਾਹੁੰਦੀ। ਮੈਂ ਰੋਣ ਲੱਗੀ ਸੀ। ਮੇਰੀ ਮਾਂ ਨੇ ਕਿਹਾ, ਇਸ ਘਰ ਵਿੱਚ ਰਹਿਣਾ ਹੈ ਤਾਂ ਸਭ ਨੂੰ ਕੰਮ ਕਰਨਾ ਪਵੇਗਾ। ਇੱਦਾਂ ਨਹੀਂ ਸੀ ਕਿ ਅਸੀਂ ਬਹੁਤ ਹੀ ਗਰੀਬ ਸੀ, ਕਿਉਂਕਿ ਅਸੀਂ ਪੰਜ ਲੋਕ ਕੰਮ ਕਰਦੇ ਸੀ। ਸਾਡੇ ਘਰ ਵਿੱਚ ਟੀਵੀ, ਫਰਿੱਜ ਸਭ ਕੁਝ ਸੀ। ਸਾਨੂੰ ਧਰਤੀ 'ਤੇ ਨਹੀਂ ਸੌਣਾ ਪੈਂਦਾ ਸੀ, ਕਿਉਂਕਿ ਸਾਡੇ ਪੰਜਾਂ ਦੀ ਕਮਾਈ ਨੂੰ ਜੋੜ ਕੇ ਸਾਡਾ ਘਰ ਬਹੁਤ ਵਧੀਆ ਚੱਲ ਰਿਹਾ ਸੀ। ਫਿਰ ਵੀ ਮੇਰੀ ਮਾਂ ਤੇ ਪਾਪਾ ਦੇ ਲਾਲਚ ਖਤਮ ਹੀ ਨਹੀਂ ਹੁੰਦੇ ਸੀ। ਮੈਂ ਉਹਨਾਂ ਨੂੰ ਦੱਸ ਨਾ ਪਾਈ ਕਿ ਅੱਜ ਮੇਰੇ ਨਾਲ ਕੀ ਹੋਇਆ ਤੇ ਹੁਣ ਮੈਂ ਇਹ ਗੱਲ ਤੋਂ ਡਰਨ ਲੱਗੀ, ਮੇਰੇ ਨਾਲ ਕੁਝ ਗਲਤ ਨਾ ਹੋ ਜਾਵੇ। ਅਗਲੇ 2 ਦਿਨ ਕੰਮ ਦੇ ਬਹਾਨੇ ਘਰੋਂ ਨਿਕਲੀ ਤਾਂ ਸੀ, ਪਰ ਮੈਂ ਕੰਮ 'ਤੇ ਨਹੀਂ ਗਈ ਸੀ। ਮੈਂ ਹੋਰ ਪਾਸੇ ਕੰਮ ਲੱਭਣ ਲੱਗੀ। ਮੈਨੂੰ ਜੋ ਵੀ ਕੰਮ ਮਿਲ ਜਾਵੇਗਾ, ਮੈਂ ਕਰ ਲਵਾਂਗੀ, ਪਰ ਮੈਂ ਦੀਨਾ ਰਾਮ ਦੇ ਕੋਲ ਕਦੇ ਨਹੀਂ ਜਾਵਾਂਗੀ। ਪਰ ਅਚਾਨਕ ਹੀ ਰਸਤੇ ਵਿੱਚ ਮੈਨੂੰ ਰਵੀ ਮਿਲ ਗਿਆ ਤੇ ਮੈਨੂੰ ਪੁੱਛਣ ਲੱਗਿਆ, ਤੂੰ 2 ਦਿਨਾਂ ਤੋਂ ਕੰਮ 'ਤੇ ਕਿਉਂ ਨਹੀਂ ਆ ਰਹੀ? ਮੈਂ ਪਿਛਲੇ 2 ਸਾਲਾਂ ਤੋਂ ਰਵੀ ਨੂੰ ਜਾਣਦੀ ਸੀ ਤੇ ਉਸ ਨੂੰ ਆਪਣਾ ਵਧੀਆ ਦੋਸਤ ਮੰਨਦੀ ਸੀ। ਮੈਂ ਕਿਹਾ, ਰਵੀ, ਮੈਂ ਹੁਣ ਇਹ ਕੰਮ ਨਹੀਂ ਕਰਨਾ ਚਾਹੁੰਦੀ, ਮੈਂ ਦੂਜੇ ਕੰਮ ਦੀ ਤਲਾਸ਼ ਕਰ ਰਹੀ ਹਾਂ। ਪਰ ਮੇਰੀ ਮਾਂ ਨੂੰ ਇਹ ਸਭ ਬਾਰੇ ਕੁਝ ਵੀ ਨਹੀਂ ਪਤਾ। ਉਹ ਮੈਨੂੰ ਮੇਰੀ ਗੱਲ ਸੁਣ ਕੇ ਰਵੀ ਹੈਰਾਨ ਹੋ ਗਿਆ ਤੇ ਕਹਿਣ ਲੱਗਿਆ, ਆਖਰ ਕੀ ਗੱਲ ਆ, ਮੈਨੂੰ ਖੁੱਲ੍ਹ ਕੇ ਦੱਸ ਕਿ ਤੂੰ ਇਹ ਕੰਮ ਕਿਉਂ ਨਹੀਂ ਕਰਨਾ ਚਾਹੁੰਦੀ? ਮੈਂ ਕਿਹਾ, ਤੇਰੇ ਦਾਦਾ ਜੀ। ਇੰਨਾ ਕਹਿ ਕੇ ਚੁੱਪ ਹੋ ਗਈ। ਮੈਂ ਇਸ ਤੋਂ ਵੱਧ ਉਸ ਨੂੰ ਕੁਝ ਨਾ ਦੱਸ ਸਕੀ, ਕਿਉਂਕਿ ਮੈਨੂੰ ਆਪਣੇ ਆਪ ਤੋਂ ਸ਼ਰਮ ਆ ਰਹੀ ਸੀ। ਉਸ ਨੇ ਕਿਹਾ ਕਿ ਮੇਰੇ ਦਾਦਾ ਜੀ ਬੁੱਢੇ ਹੋ ਚੁੱਕੇ ਆ, ਉਹਨਾਂ ਦਾ ਦਿਮਾਗ ਠੀਕ ਤਰ੍ਹਾਂ ਨਹੀਂ ਆ, ਪਰ ਉਹ ਦਿਲ ਦੇ ਬਹੁਤ ਵਧੀਆ ਇਨਸਾਨ ਆ ਤੇ ਬਹੁਤ ਹੀ ਨੇਕ ਦਿਲ ਇਨਸਾਨ ਆ। ਹਰ ਸਮੇਂ ਗਰੀਬਾਂ ਦੀ ਮਦਦ ਕਰਨ ਲਈ ਸੋਚਦੇ ਆ। ਉਹ ਤਾਂ ਹਰ ਮਹੀਨੇ ਤੇਰੇ ਨਾਮ 'ਤੇ 1000 ਰੁਪਈਆ ਜੋੜ ਰਹੇ ਆ। ਹੁਣ ਤੇਰੇ 2 ਸਾਲ ਦਾ 24,000 ਤੱਕ ਹੁਣ ਤੱਕ ਜੁੜ ਚੁੱਕਿਆ।
ਜਦੋਂ ਤੇਰਾ ਵਿਆਹ ਹੋਵੇਗਾ ਤਾਂ ਇਹਨਾਂ ਪੈਸਿਆਂ ਨਾਲ ਉਹ ਤੇਰੀ ਮਦਦ ਕਰਨਗੇ। ਜੇਕਰ ਉਹਨਾਂ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਤੂੰ ਉਸ 'ਤੇ ਧਿਆਨ ਨਾ ਦੇਵੀਂ ਤੇ ਕੱਲ੍ਹ ਤੋਂ ਕੰਮ 'ਤੇ ਆ ਜਾਵੀਂ। ਮੈਂ ਘਰ ਵਾਲਿਆਂ ਨੂੰ ਕਹਿ ਦੇਵਾਂਗਾ ਕਿ ਤੇਰੀ ਤਬੀਅਤ ਠੀਕ ਨਹੀਂ ਸੀ, ਇਸ ਲਈ ਤੂੰ ਨਹੀਂ ਆਈ। ਹੁਣ ਮੈਂ ਸੋਚਾਂ 'ਚ ਪੈ ਗਈ ਕਿ ਹੋ ਸਕਦਾ ਮੈਂ ਹੀ ਜ਼ਿਆਦਾ ਸੋਚ ਰਹੀ ਹਾਂ। ਉਹ ਵਿਚਾਰੇ 50 ਸਾਲ ਦੇ ਬੁੱਢੇ ਹਨ, ਇਸ ਲਈ ਉਹਨਾਂ ਨੂੰ ਧਿਆਨ ਨਹੀਂ ਰਿਹਾ ਹੋਵੇਗਾ ਤੇ ਮੈਨੂੰ ਆਪਣੀ ਪੋਤੀ ਵਾਂਗ ਹੀ ਸਮਝਦੇ ਹੋਣਗੇ। ਵਿਚਾਰੇ ਮੇਰੇ ਵਿਆਹ ਲਈ ਪੈਸੇ ਵੀ ਜੋੜ ਰਹੇ ਆ। ਮੈਂ ਹੀ ਇੰਨੀ ਪਾਗਲ ਹਾਂ ਕਿ ਉਹਨਾਂ ਦੇ ਬਾਰੇ ਕੀ-ਕੀ ਸੋਚ ਲਿਆ। ਅਗਲੇ ਦਿਨ ਤੋਂ ਮੈਂ ਫਿਰ ਤੇ ਕੰਮ ਤੋਂ ਜਾਣ ਲੱਗੀ। ਦੀਨਾ ਰਾਮ ਫਿਰ ਮੈਨੂੰ ਆਪਣੇ ਕੋਲ ਬੁਲਾ ਲੈਂਦੇ ਤੇ 200 ਰੁਪਈਆ ਦੇ ਦਿੰਦੇ ਤੇ ਮੇਰੇ ਮੋਢਿਆਂ ਦੀ ਮਾਲਿਸ਼ ਕਰਦੇ। ਪਰ ਹੁਣ ਮੈਂ ਨੋਟਿਸ ਕੀਤਾ ਕਿ ਉਹ ਜਦੋਂ ਧੋਤੀ ਉੱਪਰ ਨੂੰ ਚੁੱਕਦੇ ਤਾਂ ਉਹਨਾਂ ਦਾ ਸਭ ਕੁਝ ਨਜ਼ਰ ਆਉਂਦਾ, ਪਰ ਉਹ ਪਿੱਠ ਅੱਗੇ ਨੂੰ ਕਰਕੇ ਰਹਿੰਦੇ ਸੀ। ਕਦੇ-ਕਦੇ ਹੀ ਮੇਰੇ ਵੱਲ ਦੇਖਦੇ। ਮੈਨੂੰ ਇਹ ਕੰਮ ਕਰਨਾ ਬਿਲਕੁਲ ਵੀ ਵਧੀਆ ਨਹੀਂ ਲੱਗਦਾ ਸੀ ਤੇ ਬਹੁਤ ਦੇਰ ਹੁੰਦੇ ਹੀ ਮੈਨੂੰ ਇਸ ਕੰਮ ਦੇ ਐਕਸਟਰਾ ਪੈਸੇ ਮਿਲਦੇ ਸੀ, ਕਿਉਂਕਿ ਇਹ ਪੈਸੇ ਮੈਨੂੰ ਆਪਣੀ ਮਾਂ ਨੂੰ ਨਹੀਂ ਦੇਣੇ ਪੈਂਦੇ ਸੀ। ਤਾਂ ਮੈਂ ਲਾਲਚ ਵਿੱਚ ਆ ਗਈ। ਇੱਕ ਦਿਨ ਮੈਂ ਮਾਲਕ ਦੇ ਮੋਢਿਆਂ ਦੀ ਮਾਲਿਸ਼ ਕਰ ਰਹੀ ਸੀ ਤਾਂ ਉਦੋਂ ਹੀ ਰਵੀ ਦੀ ਮਾਂ ਕਮਰੇ 'ਚ ਆ ਗਈ। ਉਹਨਾਂ ਦੇ ਆਉਂਦੇ ਹੀ ਮਾਲਕ ਨੇ ਆਪਣੀ ਧੋਤੀ ਨੂੰ ਬਿਲਕੁਲ ਸਹੀ ਕਰ ਲਿਆ। ਹੁਣ ਮੈਨੂੰ ਸ਼ੱਕ ਹੋਣ ਲੱਗਿਆ ਕਿ ਮਾਲਕ ਮੈਨੂੰ ਇਹ ਸਭ ਦਿਖਾਉਣ ਲਈ ਸਭ ਕੁਝ ਕਰ ਰਹੇ ਆ। ਫਿਰ ਵੀ ਮਜਬੂਰੀ ਵਿੱਚ ਮੈਂ ਰੋਜ਼ ਕੰਮ ਕਰਨ ਲਈ ਆਉਂਦੀ। ਪਰ ਇੱਕ ਮਹੀਨੇ ਬਾਅਦ ਕੁਝ ਅਜਿਹਾ ਹੋਇਆ ਕਿ ਮੈਂ ਸਾਰੀ ਰਾਤ ਚੀਕਦੀ ਚਿੱਲਾਉਂਦੀ ਰਹੀ, ਪਰ ਮੇਰੀ ਆਵਾਜ਼ ਸੁਣਨ ਵਾਲਾ ਘਰ 'ਚ ਕੋਈ ਨਹੀਂ ਸੀ। ਰਵੀ ਆਪਣੇ ਮੰਮੀ ਪਾਪਾ ਦੇ ਨਾਲ ਇੱਕ ਵਿਆਹ 'ਚ ਗਿਆ ਹੋਇਆ ਸੀ ਤੇ ਰਵੀ ਦੀ ਮਾਂ ਨੇ ਮੇਰੀ ਮਾਂ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਅਸੀਂ 2 ਦਿਨਾਂ ਲਈ ਬਾਹਰ ਜਾ ਰਹੇ ਹਾਂ, ਤੁਹਾਡੀ ਕੁੜੀ ਨੂੰ 2 ਦਿਨਾਂ ਤੱਕ ਸਾਡੇ ਘਰ ਵਿੱਚ ਰਹਿ ਕੇ ਮੇਰੇ ਸਹੁਰੇ ਦੀ ਸੇਵਾ ਕਰਨੀ ਪਵੇਗੀ, ਘਰ ਦਾ ਸਾਰਾ ਕੰਮ ਕਰਨਾ ਪਵੇਗਾ। ਉਸ ਦੇ ਲਈ ਅਲੱਗ ਤੋਂ ਮੇਰੀ ਮਾਂ ਨੂੰ 2000 ਰੁਪਈਆ ਦੇਣ ਵਾਲੀ ਸੀ। ਮੇਰੀ ਮਾਂ ਤਾਂ ਖੁਸ਼ ਹੋ ਗਈ। ਮੈਨੂੰ ਇਹ ਕਹਿ ਦਿੱਤਾ ਗਿਆ ਕਿ ਘਰ ਦਾ ਸਾਰਾ ਕੰਮ ਕਰ ਦੇਵੀਂ, ਖਾਣਾ ਬਣਾ ਦੇਵੀਂ, ਮਾਲਕ ਦੀ ਚੰਗੀ ਤਰ੍ਹਾਂ ਦੇਖਭਾਲ ਕਰੀਂ ਤੇ ਰਾਤ ਨੂੰ ਉੱਥੇ ਹੀ ਰੁਕ ਜਾਵੀਂ। ਪਰ ਮੈਨੂੰ ਬਿਲਕੁਲ ਵੀ ਸਹੀ ਨਹੀਂ ਲੱਗ ਰਿਹਾ ਸੀ। ਮੈਂ ਬਹੁਤ ਘਬਰਾ ਰਹੀ ਸੀ। ਮੈਂ ਰਵੀ ਨੂੰ ਬੁਲਾ ਕੇ ਵੀ ਕਹਿ ਦਿੱਤਾ ਕਿ ਮੈਨੂੰ ਬਹੁਤ ਘਬਰਾਹਟ ਹੋ ਰਹੀ ਆ। ਰਵੀ ਨੇ ਕਿਹਾ, ਮੇਰੇ ਦਾਦਾ ਜੀ ਬਹੁਤ ਹੀ ਨੇਕ ਦਿਲ ਇਨਸਾਨ ਆ, ਮੈਂ ਤੈਨੂੰ ਕਿਹਾ ਨਾ ਕਿ ਤੈਨੂੰ ਡਰਨ ਦੀ ਕੋਈ ਲੋੜ ਨਹੀਂ, ਉਹ ਤੈਨੂੰ ਆਪਣੀ ਪੋਤੀ ਦੀ ਨਿਗਾਹ ਨਾਲ ਦੇਖਦੇ ਆ। ਰਵੀ ਨੂੰ ਕਹਿ ਤਾਂ ਨਾ ਸਕੀ ਕਿ ਉਹ ਰੋਜ਼ ਮੇਰੇ ਨਾਲ ਕੀ ਕਰਦੇ ਆ। ਉਹਨਾਂ ਦੀ ਗੰਦੀ ਹਰਕਤ ਤੋਂ ਮੈਂ ਬਹੁਤ ਪਰੇਸ਼ਾਨ ਹੋ ਚੁੱਕੀ ਹਾਂ। ਹੁਣ 2 ਦਿਨ ਮੈਨੂੰ ਉਹਨਾਂ ਦੇ ਨਾਲ ਬਿਤਾਉਣੇ ਸੀ। ਰਵੀ ਤੇ ਉਸ ਦਾ ਪਰਿਵਾਰ ਚਲਾ ਗਿਆ। ਉਹਨਾਂ ਦੇ ਜਾਂਦੇ ਹੀ ਰਸੋਈ ਵਿੱਚ ਜਾ ਕੇ ਖਾਣਾ ਬਣਾਉਣ ਲੱਗੀ। ਖਾਣਾ ਬਣਾਉਂਦੇ ਹੀ ਮਾਲਕ ਨੇ ਮੈਨੂੰ ਆਪਣੇ ਕੋਲ ਬੁਲਾ ਲਿਆ। ਉਹਨਾਂ ਨੇ ਕਿਹਾ, ਪੁੱਤ, ਅੱਜ ਮੇਰੀ ਤਬੀਅਤ ਬਹੁਤ ਖਰਾਬ ਆ, ਅੱਜ ਤਾਂ ਮੇਰੇ ਪੂਰੇ ਸਰੀਰ 'ਚ ਦਰਦ ਹੋ ਰਿਹਾ, ਤੂੰ ਮੇਰੇ ਪੂਰੇ ਸਰੀਰ ਦੀ ਮਾਲਿਸ਼ ਕਰ ਦੇ। ਉਹਨਾਂ ਨੇ 10,000 ਰੁਪਈਏ ਕੱਢੇ ਤੇ ਮੇਰੇ ਹੱਥ 'ਤੇ ਰੱਖ ਦਿੱਤੇ। ਕਿਹਾ, ਅੱਜ ਪੂਰੀ ਰਾਤ ਮੇਰੀ ਚੰਗੀ ਤਰ੍ਹਾਂ ਮਾਲਿਸ਼ ਕਰ, ਪਰ ਪਹਿਲਾਂ ਖਾਣਾ ਖਾ ਲੈਂਦੇ ਹਾਂ, ਫਿਰ ਤੂੰ ਮਾਲਿਸ਼ ਸ਼ੁਰੂ ਕਰ ਦੇਵੀਂ। ਮੈਂ ਸਾਰੇ ਦਿਨ ਦੇ ਕੰਮਾਂ ਤੋਂ ਬਹੁਤ ਥੱਕ ਚੁੱਕੀ ਸੀ ਤੇ ਮੈਨੂੰ ਸਾਰੀ ਰਾਤ ਜਾਗ ਕੇ ਉਹਨਾਂ ਦੀ ਮਾਲਿਸ਼ ਕਰਨੀ ਹੋਵੇਗੀ। ਕੀ ਮੈਂ ਇਨਸਾਨ ਨਹੀਂ ਆਂ, ਮੈਨੂੰ ਵੀ ਤਾਂ ਨੀਂਦ ਦੀ ਲੋੜ ਆ। ਪਰ 10,000 ਰੁਪਈਆ ਦੇ ਕੇ ਮੇਰੇ ਮਨ 'ਚ ਲਾਲਚ ਆ ਗਿਆ।
ਮੈਂ ਉਹਨਾਂ ਤੋਂ ਪੈਸੇ ਲੈ ਲਏ ਤੇ ਰਵੀ ਨੂੰ ਮੈਨੂੰ ਵਾਰ-ਵਾਰ ਕਿਹਾ ਕਿ ਉਹਨਾਂ ਦੇ ਦਾਦਾ ਜੀ ਇੱਕ ਨੇਕ ਦਿਲ ਇਨਸਾਨ ਆ। ਪਰ ਫਿਰ ਵੀ ਨਾ ਜਾਣੇ ਕਿਉਂ ਮੈਨੂੰ ਅੰਦਰ ਹੀ ਅੰਦਰ ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਸੀ। ਮੇਰਾ ਦਿਲ ਬਹੁਤ ਹੀ ਅਜੀਬ ਤਰੀਕੇ ਨਾਲ ਧੜਕ ਰਿਹਾ ਸੀ, ਕਿਉਂਕਿ ਅੱਜ ਰਾਤ ਘਰ ਵਿੱਚ ਅਸੀਂ ਦੋਵੇਂ ਸੀ। ਖਾਣਾ ਖਾਣ ਤੋਂ ਬਾਅਦ ਡਰ-ਡਰ ਕੇ ਮੈਂ ਉਹਨਾਂ ਦੇ ਕਮਰੇ ਦੇ ਅੰਦਰ ਗਈ। ਮੇਰਾ ਗਲਾ ਬਿਲਕੁਲ ਸੁੱਕ ਰਿਹਾ ਸੀ, ਮੇਰੇ ਸਾਹ ਬਹੁਤ ਤੇਜ਼ ਚੱਲੇ ਸੀ। ਮੇਰੇ ਅੰਦਰ ਆਉਂਦੇ ਹੀ ਮਾਲਕ ਨੇ ਕਮਰੇ ਦੀ ਲਾਈਟ ਬੰਦ ਕਰ ਦਿੱਤੀ ਤੇ ਡਿਮ ਵਾਲੀ ਲਾਈਟ ਜਗਾ ਦਿੱਤੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਤੇਲ ਫੜਾ ਦਿੱਤਾ ਤੇ ਫਿਰ ਕੁਝ ਅਜਿਹਾ ਕੀਤਾ ਕਿ ਮੇਰੇ ਹੋਸ਼ ਉੱਡ ਗਏ। ਉਹਨਾਂ ਨੇ ਆਪਣੇ ਸਾਰੇ ਕੱਪੜੇ ਉਤਾਰ ਦਿੱਤੇ। ਉਹਨਾਂ ਦੀ ਹਾਲਤ ਦੇਖ ਕੇ ਤਾਂ ਮੇਰੀ ਹਾਲਤ ਬਹੁਤ ਖਰਾਬ ਹੋ ਗਈ। ਮੈਂ ਕੰਬਣ ਲੱਗੀ ਤੇ ਉਹਨਾਂ ਦੀ ਮਾਲਿਸ਼ ਕਰਨ ਲੱਗੀ। ਉਹ ਮਾਲਿਸ਼ ਦੇ ਮਜ਼ੇ ਲੈ ਰਹੇ ਸੀ। ਮੈਨੂੰ ਡਰਦੀ ਹੋਈ ਦੇਖ ਕੇ ਉਹ ਮੁਸਕਰਾਉਣ ਲੱਗੇ। ਮੈਂ ਉਹਨਾਂ ਦੇ ਸਾਰੇ ਸਰੀਰ ਦੀ ਮਾਲਿਸ਼ ਕਰ ਰਹੀ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਮੇਰੇ ਪੂਰੇ ਸਰੀਰ ਦੀ ਮਾਲਿਸ਼ ਕਰ ਦੇ। ਮੈਨੂੰ ਘੁਟਨ ਮਹਿਸੂਸ ਹੋਣ ਲੱਗੀ, ਪਰ ਦੀਨਾ ਰਾਮ ਨੇ ਮੈਨੂੰ ਹੱਥ ਤੱਕ ਨਹੀਂ ਲਾਇਆ। ਉਸਨੇ ਮੇਰੇ ਨਾਲ ਕੋਈ ਵੀ ਗਲਤ ਹਰਕਤ ਨਹੀਂ ਕੀਤੀ। ਕਰੀਬ 2 ਘੰਟਿਆਂ ਦੀ ਮਾਲਿਸ਼ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੂੰ ਜਾ ਕੇ ਸੌਂ ਜਾ। ਮੈਂ ਉਹਨਾਂ ਦੇ ਕਮਰੇ 'ਚੋਂ ਬਾਹਰ ਆਈ, ਪਰ ਮੈਨੂੰ ਅਜੀਬ ਜਿਹਾ ਮਹਿਸੂਸ ਹੋਣ ਲੱਗਿਆ। ਮੈਂ ਦਰਵਾਜ਼ੇ ਦੇ ਬਾਹਰ ਖੜ੍ਹੀ ਸੀ ਤੇ ਮੇਰਾ ਦਿਲ ਬਹੁਤ ਤੇਜ਼ ਧੜਕ ਰਿਹਾ ਸੀ। ਮੈਂ ਜਵਾਨ ਹੋ ਚੁੱਕੀ ਸੀ। ਮੈਂ ਉਹਨਾਂ ਦੇ ਕਮਰੇ 'ਚ ਦੁਬਾਰਾ ਚਲੀ ਜਾਵਾਂ, ਇੱਦਾਂ ਮੇਰਾ ਦਿਲ ਕਹਿ ਰਿਹਾ ਸੀ। ਮੈਂ ਆਪਣੇ ਕਮਰੇ ਤੱਕ ਨਾ ਜਾ ਸਕੀ ਤੇ ਉਹਨਾਂ ਦੇ ਕਮਰੇ ਵਿੱਚ ਵਾਪਸ ਗਈ। ਦੀਨਾ ਰਾਮ ਮੈਨੂੰ ਦੇਖ ਕੇ ਮੁਸਕਰਾਉਣ ਲੱਗੇ ਤੇ ਕਿਹਾ, ਆਓ ਮੇਰੇ ਕੋਲ, ਤੇ ਉਸ ਦੇ ਬਾਅਦ ਉਸ ਦੇ ਕਮਰੇ ਵਿੱਚ ਜੋ ਕੁਝ ਵੀ ਹੋਇਆ। ਆਖਰਕਾਰ ਦੀਨਾ ਰਾਮ ਨੇ ਮੈਨੂੰ ਆਪਣੇ ਜਾਲ 'ਚ ਫਸਾ ਲਿਆ। ਸ਼ਾਇਦ ਉਹ ਚਾਹੁੰਦੇ ਸੀ ਕਿ ਮੈਂ ਖੁਦ ਹੀ ਉਹਨਾਂ ਦੇ ਜਾਲ ਵਿੱਚ ਫਸ ਜਾਵਾਂ। ਉਹ ਤਾਂ ਬਸ ਮੈਨੂੰ ਚੋਗਾ ਪਾ ਰਹੇ ਸੀ ਤੇ 2 ਦਿਨਾਂ ਤੱਕ ਬਸ ਇਹੀ ਹੁੰਦਾ ਰਿਹਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ, ਜਾ ਆਪਣੇ ਘਰ ਜਾ ਤੇ 2-3 ਦਿਨ ਆਰਾਮ ਕਰ ਲਵੀਂ, ਤੇ ਉਸ ਦਾ ਪਰਿਵਾਰ ਵਾਪਸ ਆ ਗਿਆ। ਪਰ ਮੇਰੀ ਹਾਲਤ ਖਰਾਬ ਹੋ ਚੁੱਕੀ ਸੀ। ਘਰ ਜਾ ਕੇ ਮੈਨੂੰ ਬੁਖਾਰ ਹੋ ਗਿਆ। ਇਹ ਮੇਰੇ ਤੋਂ ਕੀ ਭੁੱਲ ਹੋ ਗਈ। ਜਦੋਂ ਮੇਰੀ ਮਾਂ ਨੇ ਮੇਰੀ ਹਾਲਤ ਬੁਰੀ ਦੇਖੀ ਤਾਂ ਉਹਨਾਂ ਨੂੰ ਸ਼ੱਕ ਹੋ ਗਿਆ ਕਿ ਉਹ ਮੈਨੂੰ ਪੁੱਛਣ ਲੱਗੀ। ਮੈਂ ਰੋਣ ਲੱਗੀ ਤੇ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ। ਉਹ ਆਪਣੇ ਸਿਰ ਫੜ ਕੇ ਬੈਠ ਗਈ ਤੇ ਵਾਰ-ਵਾਰ ਇਹੀ ਕਹਿਣ ਲੱਗੀ ਕਿ ਇਹ ਕੀ ਕਰ ਦਿੱਤਾ ਮੈਂ ਆਪਣੀ ਕੁੜੀ ਦੇ ਨਾਲ। ਪਰ ਉਸ ਤੋਂ ਬਾਅਦ ਮੇਰੀ ਮਾਂ ਨੇ ਜੋ ਕੀਤਾ, ਮੈਂ ਕਦੇ ਭੁੱਲ ਵੀ ਨਹੀਂ ਸਕਦੀ। ਉਹ ਸਿੱਧੀ ਮਾਲਕ ਦੇ ਕੋਲ ਗਈ ਤੇ ਕਹਿਣ ਲੱਗੀ ਕਿ ਉਹ ਸਾਰੀ ਦੁਨੀਆ ਨੂੰ ਦੱਸ ਦੇਵੇਗੀ ਕਿ ਉਸਨੇ ਮੇਰੀ ਕੁੜੀ ਦੇ ਨਾਲ ਕੀ ਕੀਤਾ ਹੈ। ਮਾਲਕ ਬਹੁਤ ਡਰ ਗਏ, ਕਿਉਂਕਿ ਮੈਂ ਨਾਬਾਲਗ ਸੀ। ਰਵੀ ਦੇ ਦਾਦਾ ਜੀ ਨੇ ਮੇਰੀ ਮਾਂ ਨੂੰ 5 ਲੱਖ ਰੁਪਈਆ ਦੇ ਦਿੱਤਾ ਤੇ ਕਿਹਾ ਕਿ ਇਹ ਗੱਲ ਕਿਸੇ ਨੂੰ ਨਾ ਦੱਸੀਂ। ਮੇਰੀ ਮਾਂ ਨੇ ਚੁੱਪ-ਚਾਪ ਉਹ 5 ਲੱਖ ਰੁਪਈਆ ਫੜ ਲਿਆ ਤੇ ਉਸਨੇ ਮੇਰੀ ਕੋਈ ਪਰਵਾਹ ਨਾ ਕੀਤੀ ਤੇ ਉਸ 5 ਲੱਖ ਨਾਲ ਮੇਰੀ ਮਾਂ ਨੇ ਆਪਣਾ ਘਰ-ਬਾਰ ਸਹੀ ਬਣਾ ਲਿਆ। ਮੇਰੇ ਵਿਆਹ ਕਰ ਦਿੱਤਾ ਤੇ ਮੈਂ ਆਪਣੇ ਸਹੁਰੇ ਘਰ ਚਲੀ ਗਈ। ਮੈਨੂੰ ਮਹੀਨੇ ਬਾਅਦ ਪਤਾ ਲੱਗਿਆ ਕਿ ਮੇਰਾ ਪਤੀ ਤਾਂ ਬਹੁਤ ਨਸ਼ਾ ਕਰਦਾ। ਉਹ ਹਮੇਸ਼ਾ ਸ਼ਰਾਬ ਪੀ ਕੇ ਹੀ ਘਰ ਆਉਂਦਾ ਤੇ ਮੈਨੂੰ ਕੁੱਟਦਾ ਮਾਰਦਾ।
ਮੇਰੀ ਬਚਪਨ ਵਿੱਚ ਕੀਤੀ ਹੋਈ ਉਹ ਗਲਤੀ ਦੇ ਤਾਅਨੇ ਦਿੰਦਾ, ਜਿਸ ਨਾਲ ਮੈਂ ਜਿਉਂਦੇ ਜੀ ਆਪਣੇ ਆਪ ਨੂੰ ਮਰੀ ਹੋਈ ਮਹਿਸੂਸ ਕਰਦੀ। 2 ਮਹੀਨਿਆਂ ਬਾਅਦ ਮੈਂ ਪ੍ਰੈਗਨੈਂਟ ਹੋਈ ਤੇ ਚੌਥੇ ਮਹੀਨੇ ਮੇਰੇ ਪਤੀ ਦੀ ਮੌਤ ਹੋ ਗਈ। ਜਦੋਂ ਪੋਸਟਮਾਰਟਮ ਕਰਵਾਇਆ ਤਾਂ ਉਸ ਵਿੱਚ ਪਤਾ ਲੱਗਿਆ ਕਿ ਮੇਰਾ ਪਤੀ ਚਿੱਟਾ ਖਾਂਦਾ ਸੀ, ਉਸ ਨਾਲ ਉਸ ਦੀ ਮੌਤ ਹੋ ਗਈ। ਮੇਰੀ ਮਾਂ ਉੱਥੋਂ ਮੈਨੂੰ ਵਾਪਸ ਮੇਰੇ ਪੇਕੇ ਘਰ ਲੈ ਆਈ। ਪਰ ਮੇਰੀ ਸੱਸ ਮੈਨੂੰ ਆਪਣੇ ਕੋਲ ਰੱਖਣਾ ਚਾਹੁੰਦੀ ਸੀ, ਕਿਉਂਕਿ ਉਸ ਦੇ ਵੀ ਇੱਕ ਹੀ ਮੁੰਡਾ ਸੀ। ਉਹ ਚਾਹੁੰਦੀ ਸੀ ਕਿ ਮੈਂ ਆਪਣੇ ਆਉਣ ਵਾਲੇ ਪੋਤਾ-ਪੋਤੀ ਨਾਲ ਆਪਣਾ ਬੁਢਾਪਾ ਕੱਢ ਲਵਾਂਗੀ। ਪਰ ਮੇਰੀ ਮਾਂ ਮੈਨੂੰ ਮੇਰੇ ਪੇਕੇ ਘਰ ਲੈ ਆਈ। ਮੈਂ ਬਹੁਤ ਕਿਹਾ ਕਿ ਮੈਂ ਆਪਣੀ ਸੱਸ ਕੋਲ ਰਹਿਣਾ, ਪਰ ਮੇਰੀ ਕਿਸੇ ਨੇ ਇੱਕ ਨਾ ਸੁਣੀ ਤੇ ਮੈਨੂੰ ਲਿਆ ਕੇ ਪੇਕੇ ਘਰ ਬਿਠਾ ਦਿੱਤਾ। ਇੱਥੇ ਮੇਰੀਆਂ ਦੋ ਭਰਜਾਈਆਂ ਹਨ, ਜੋ ਹਮੇਸ਼ਾ ਮੇਰੇ ਨਾਲ ਤੂੰ ਤੂੰ ਮੈਂ ਮੈਂ ਕਰਦੀਆਂ ਰਹਿੰਦੀਆਂ, ਪਰ ਮੇਰੇ ਵੱਸ ਵਿੱਚ ਕੁਝ ਨਹੀਂ ਸੀ ਤੇ 9 ਮਹੀਨਿਆਂ ਬਾਅਦ ਮੈਂ ਇੱਕ ਬੇਟੀ ਨੂੰ ਜਨਮ ਦਿੱਤਾ। ਹੁਣ ਮੈਂ ਤੇ ਮੇਰੀ ਬੇਟੀ ਆਪਣੇ ਮਾਂ ਦੇ ਘਰ ਬਹੁਤ ਹੀ ਦੁੱਖ ਭਰੀ ਜ਼ਿੰਦਗੀ ਗੁਜ਼ਾਰ ਰਹੀ ਹਾਂ, ਕਿਉਂਕਿ ਮੇਰੀ ਮਾਂ ਕਿਤੋਂ ਹੋਰ ਮੇਰਾ ਵਿਆਹ ਕਰਨ ਦੇ ਕਾਬਲ ਨਹੀਂ। ਜੇ ਵਿਆਹ ਕਰ ਦੇਵੇਗੀ ਤਾਂ ਮੈਨੂੰ ਸਾਰੀ ਉਮਰ ਦੇ ਤਾਅਨੇ ਵੀ ਸੁਣਨੇ ਪੈਣਗੇ। ਇੱਕ ਮੇਰੀ ਗੋਦ ਵਿੱਚ ਇੱਕ 4 ਕੁ ਮਹੀਨਿਆਂ ਦੀ ਬੱਚੀ ਆ, ਪਰ ਮੇਰੀ ਜ਼ਿੰਦਗੀ ਦੇ ਉਹ ਦਿਨ ਮੈਂ ਕਦੇ ਭੁੱਲ ਨਹੀਂ ਸਕਦੀ। ਜਦੋਂ ਵੀ ਮੈਨੂੰ ਉਹ ਦਿਨ ਯਾਦ ਆਉਂਦਾ ਤਾਂ ਮੈਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੁੰਦੀ ਆ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਕਿ ਕਦੇ ਲਾਲਚ ਨਹੀਂ ਕਰਨਾ ਚਾਹੀਦਾ। ਕਦੇ-ਕਦੇ ਲਾਲਚ ਸਾਡੀ ਪੂਰੀ ਜ਼ਿੰਦਗੀ ਦੇ ਲਈ ਪਛਤਾਵਾ ਛੱਡ ਜਾਂਦਾ।